ਤਰਸੇਮ ਸਿੰਘ ਨੂਰਪੁਰ ਤੋਂ। ਤੇ ਤੁਸੀਂ ਅੱਜ ਕਣਕ ਲੈ ਕੇ ਆਏ ਆ?
ਅੱਜ ਕਣਕ ਲੈ ਕੇ।
ਕਦੋਂ ਲੈ ਕੇ ਆਏ ਸੀ ਕਣਕ ਤੁਸੀਂ? ਸਵੇਰੇ। ਤੇ ਕਿੰਨਾ ਕੁ ਟਾਈਮ ਲੱਗਾ ਤੁਹਾਡੀ ਕਣਕ ਨੂੰ ਤੋਲਣ ਨੂੰ ਜਾਂ
ਜਿੱਦਾਂ ਹੁਣ ਮੇਰੇ ਉਹ ਪੱਖਾ ਲੱਗ ਚੁੱਕਾ। ਅੱਛਾ ਜੀ। ਤੋਲ ਲੱਗਣਾ।
ਹੁਣ ਤੁਹਾਡੀ ਕਣਕ ਖਰੀਦੀ ਗਈ ਹੈ। ਕਹਿਣ ਦਾ ਮਤਲਬ ਕਿਸਾਨਾਂ ਦੀ ਜਿਹੜਾ ਵੀ ਸਵੇਰੇ ਲੈ ਕੇ ਆਉਂਦਾ ਵੀ ਸ਼ਾਮ ਤੱਕ ਕਣਕ ਖਰੀਦੀ ਜਾਂਦੀ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਹੁਣ ਤੱਕ ਦੀ ਕੋਈ ਪ੍ਰੋਬਲਮ ਨਹੀਂ ਆਈ?
ਮੈਨੂੰ ਕੋਈ ਨਹੀਂ, ਮੈਂ ਪੰਜਵੀਂ ਵਾਰੀ ਆਇਆ ਕਣਕ ਲੈ ਕੇ।
ਅੱਛਾ, ਹੁਣ ਤੁਸੀਂ ਪੰਜਵੀਂ ਵਾਰ ਹੁਣ ਤੱਕ ਕਣਕ ਲੈ ਕੇ ਆਏ, ਪਰ ਤੁਹਾਨੂੰ ਇਸ ਮੰਡੀ 'ਚ ਕੋਈ ਪ੍ਰੋਬਲਮ ਨਹੀਂ ਆਈ। ਚਲੋ ਵਧੀਆ ਗੱਲ ਹੈ। ਅੱਛਾ, ਤੁਸੀਂ ਇੱਥੇ ਇੰਚਾਰਜ ਹੋ ਜੀ ਮੰਡੀ ਦੇ?
ਹਾਂਜੀ, ਮੰਡੀ ਸੁਪਰਵਾਈਜ਼ਰ।
ਤੇ ਪਤਾ ਲੱਗਾ ਸੀ ਵੀ ਥੋੜ੍ਹੀ ਜਿਹੀ ਕੋਈ ਲਿਫਟਿੰਗ ਦੀ ਪ੍ਰੋਬਲਮ ਆਈ ਸੀ, ਉਹਦਾ ਕੀ ਕਾਰਨ ਹੈ?
ਉਹ ਸਰ, ਅੱਜ ਟਰੱਕ ਨਾ ਮਿਲਣ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਈ ਤੇ ਲਿਫਟਿੰਗ ਨਹੀਂ, ਪਰ ਹੁਣ ਦੁਪਹਿਰ ਤੱਕ ਸਾਡੀ ਜੀ ਲਿਫਟਿੰਗ ਹੈ ਯੂਨੀਅਨ ਨਾਲ ਰਾਬਤਾ ਕਰਕੇ ਸਾਡੇ ਵੱਲੋਂ ਲਿਫਟਿੰਗ ਦੁਬਾਰਾ ਸਟਾਰਟ
ਤੇ ਅੱਛਾ, ਡੇਲੀ ਕਿੰਨੇ ਕੁਆਂਟਲ ਕਣਕ ਆ ਰਹੀ ਹੈ?
ਆਪਣੇ 10,000 ਕੁਆਂਟਲ ਦੀ ਡੇਲੀ ਆਮ ਹੈਗੀ ਆਪਣੀ।
10,000 ਦੀ?
ਹਾਂ, 10,000।
ਓਕੇ। ਤੇ ਜਿੱਦਾਂ ਪਿੱਛੇ ਥੋੜ੍ਹੀ ਬਰਸਾਤ ਆਈ ਸੀ, ਉਹਦੇ ਨਾਲ ਕੋਈ ਫਰਕ ਪਿਆ ਸੀ?
ਥੋੜ੍ਹਾ ਮਤਲਬ ਅਰਾਈਵਲ ਘਟੀ ਸੀ, ਘਟਦੀ ਵੱਧਦੀ ਰਹਿੰਦੀ ਹੈ, ਬਰਸਾਤ ਨੂੰ ਥੋੜ੍ਹੀ ਘਟ ਜਾਂਦੀ ਹੈ, ਪਰ ਬਰਸਾਤ ਤੋਂ ਬਾਅਦ ਮੌਸਮ ਸੈੱਟ ਹੋਣ ਤੇ ਦੁਬਾਰਾ ਸਹੀ ਆਪਣੀ ਕਣਕ ਆ
ਜਿਹੜੀ ਹੁਣ ਆਪਾਂ ਡੇਲੀ ਖਰੀਦ ਕਰਦੇ ਹਾਂ, ਉਹਦੀ ਲਿਫਟਿੰਗ ਹੋ ਜਾਂਦੀ ਹੈ ਟਾਈਮ ਦੇ ਨਾਲ?
ਹਾਂ, ਅਗਲੇ ਦਿਨ ਲਿਫਟਿੰਗ ਸਾਡੇ ਕੋਲ ਟਰੱਕ ਆਉਂਦੇ ਆ, ਟਰੱਕ ਲਿਫਟਿੰਗ ਸਟਾਰਟ ਹੋ ਜਾਂਦੀ ਹੈ।
ਓਕੇ। ਤੁਸੀਂ ਇੱਥੇ ਆੜ੍ਹਤੀ ਆ ਜੀ? ਹਾਂਜੀ। ਤੇ ਅੱਜ ਜਿਹੜੀ ਪ੍ਰੋਬਲਮ ਆਈ ਸੀ, ਕਹਿੰਦੇ ਵੀ ਥੋੜ੍ਹੀ ਦੇਰ ਵਾਸਤੇ ਲਿਫਟਿੰਗ ਰੁਕ ਗਈ ਸੀ, ਉਹਦਾ ਕੀ ਕਾਰਨ ਸੀ?
ਕੁਛ ਵੀ ਆ, ਕਈ ਵਾਰੀ ਟਰੱਕ ਨਹੀਂ ਮਿਲਦੇ, ਯੂਨੀਅਨ 'ਚ ਨਹੀਂ ਮਿਲਦੇ, ਕਈ ਵਾਰੀ ਗੋਦਾਮਾਂ 'ਚ ਖੜ੍ਹੇ ਹੁੰਦੇ ਆ, ਕਈ ਪ੍ਰੋਬਲਮ ਆ ਜਾਂਦੀ ਹੈ।
ਜੀ, ਜੀ।
ਵੈਸੇ ਜੋ ਸੀਜ਼ਨ ਸਟਾਰਟ ਆ, ਕੋਈ ਦਿੱਕਤ ਆਈ ਨਹੀਂ, ਅੱਜ ਪਹਿਲਾ ਦਿਨ ਹੀ ਹੋਇਆ ਜੀ।
ਕਿੰਨੀ ਕੁ ਦੇਰ ਵਾਸਤੇ ਉਹ ਪ੍ਰੋਬਲਮ ਆਈ ਸੀ?
ਇਹ 2 ਕੁ ਵਜੇ ਤੱਕ ਸੀਗਾ ਜੀ, 2 ਵਜੇ ਤੋਂ ਬਾਅਦ ਟਰੱਕ ਆਉਣੇ ਸ਼ੁਰੂ ਹੋ ਗਏ ਸੀ। ਕਾਫੀ ਟਰੱਕ ਆਏ, ਗੱਡੀਆਂ ਸਾਡੇ ਵੀ ਲੋਡ ਹੋਈਆਂ।
ਤੇ ਹੁਣ ਠੀਕ ਹੈ ਹੁਣ?
ਹਾਂਜੀ।
ਹੁਣ ਲਿਫਟਿੰਗ ਨਾਰਮਲ ਹੋ ਰਹੀ ਹੈ?
ਬਿਲਕੁਲ, ਬਿਲਕੁਲ ਜੀ।
ਤੇ ਇਸ ਵੇਲੇ ਅਸੀਂ ਖੜ੍ਹੇ ਹਾਂ ਜੀ ਨਕੋਦਰ ਮੰਡੀ ਦੇ ਵਿੱਚ, ਤੇ ਪਤਾ ਲੱਗਾ ਸੀ ਥੋੜ੍ਹੀ ਜਿਹੀ ਲਿਫਟਿੰਗ ਦੀ ਪ੍ਰੋਬਲਮ ਆਈ ਸੀ, ਜਿਸ ਕਰਕੇ ਮਤਲਬ ਕਿਸਾਨਾਂ ਦੀ ਜਿਹੜੀ ਕਣਕ ਸੀ ਉਹ ਚੁੱਕੀ ਨਹੀਂ ਜਾ ਰਹੀ। ਪਰ ਹੁਣ ਆੜ੍ਹਤੀਆਂ ਨੇ ਵੀ ਦੱਸਤਾ, ਮੰਡੀ ਇੰਚਾਰਜ ਨੇ ਵੀ ਦੱਸਤਾ ਤੇ ਕਿਸਾਨਾਂ ਨੇ ਵੀ ਦੱਸਤਾ ਕਿ ਹੁਣ ਨਕੋਦਰ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਨਾਲ ਦੀ ਨਾਲ ਸੇਲ ਹੋ ਰਹੀ ਹੈ ਤੇ ਨਾਲ ਦੀ ਨਾਲ ਮਤਲਬ ਲਿਫਟਿੰਗ ਹੋ ਰਹੀ ਹੈ। ਤਰਸੇਮ ਸਿੰਘ ਨੂਰਪੁਰ ਤੋਂ। ਤੇ ਤੁਸੀਂ ਅੱਜ ਕਣਕ ਲੈ ਕੇ ਆਏ ਆ?
ਅੱਜ ਕਣਕ ਲੈ ਕੇ।
ਕਦੋਂ ਲੈ ਕੇ ਆਏ ਸੀ ਕਣਕ ਤੁਸੀਂ? ਸਵੇਰੇ। ਤੇ ਕਿੰਨਾ ਕੁ ਟਾਈਮ ਲੱਗਾ ਤੁਹਾਡੀ ਕਣਕ ਨੂੰ ਤੋਲਣ ਨੂੰ ਜਾਂ
ਜਿੱਦਾਂ ਹੁਣ ਮੇਰੇ ਉਹ ਪੱਖਾ ਲੱਗ ਚੁੱਕਾ। ਅੱਛਾ ਜੀ। ਤੋਲ ਲੱਗਣਾ।
ਹੁਣ ਤੁਹਾਡੀ ਕਣਕ ਖਰੀਦੀ ਗਈ ਹੈ। ਕਹਿਣ ਦਾ ਮਤਲਬ ਕਿਸਾਨਾਂ ਦੀ ਜਿਹੜਾ ਵੀ ਸਵੇਰੇ ਲੈ ਕੇ ਆਉਂਦਾ ਵੀ ਸ਼ਾਮ ਤੱਕ ਕਣਕ ਖਰੀਦੀ ਜਾਂਦੀ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਹੁਣ ਤੱਕ ਦੀ ਕੋਈ ਪ੍ਰੋਬਲਮ ਨਹੀਂ ਆਈ?
ਮੈਨੂੰ ਕੋਈ ਨਹੀਂ, ਮੈਂ ਪੰਜਵੀਂ ਵਾਰੀ ਆਇਆ ਕਣਕ ਲੈ ਕੇ।
ਅੱਛਾ, ਹੁਣ ਤੁਸੀਂ ਪੰਜਵੀਂ ਵਾਰ ਹੁਣ ਤੱਕ ਕਣਕ ਲੈ ਕੇ ਆਏ, ਪਰ ਤੁਹਾਨੂੰ ਇਸ ਮੰਡੀ 'ਚ ਕੋਈ ਪ੍ਰੋਬਲਮ ਨਹੀਂ ਆਈ। ਚਲੋ ਵਧੀਆ ਗੱਲ ਹੈ। ਅੱਛਾ, ਤੁਸੀਂ ਇੱਥੇ ਇੰਚਾਰਜ ਹੋ ਜੀ ਮੰਡੀ ਦੇ?
ਹਾਂਜੀ, ਮੰਡੀ ਸੁਪਰਵਾਈਜ਼ਰ।
ਤੇ ਪਤਾ ਲੱਗਾ ਸੀ ਵੀ ਥੋੜ੍ਹੀ ਜਿਹੀ ਕੋਈ ਲਿਫਟਿੰਗ ਦੀ ਪ੍ਰੋਬਲਮ ਆਈ ਸੀ, ਉਹਦਾ ਕੀ ਕਾਰਨ ਹੈ?
ਉਹ ਸਰ, ਅੱਜ ਟਰੱਕ ਨਾ ਮਿਲਣ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਈ ਤੇ ਲਿਫਟਿੰਗ ਨਹੀਂ, ਪਰ ਹੁਣ ਦੁਪਹਿਰ ਤੱਕ ਸਾਡੀ ਜੀ ਲਿਫਟਿੰਗ ਹੈ ਯੂਨੀਅਨ ਨਾਲ ਰਾਬਤਾ ਕਰਕੇ ਸਾਡੇ ਵੱਲੋਂ ਲਿਫਟਿੰਗ ਦੁਬਾਰਾ ਸਟਾਰਟ ਹੋ
ਤੇ ਅੱਛਾ, ਡੇਲੀ ਕਿੰਨੇ ਕੁਆਂਟਲ ਕਣਕ ਆ ਰਹੀ ਹੈ?
ਆਪਣੇ 10,000 ਕੁਆਂਟਲ ਦੀ ਡੇਲੀ ਆਮ ਹੈਗੀ ਆਪਣੀ।
10,000 ਦੀ?
ਹਾਂ, 10,000।
ਓਕੇ। ਤੇ ਜਿੱਦਾਂ ਪਿੱਛੇ ਥੋੜ੍ਹੀ ਬਰਸਾਤ ਆਈ ਸੀ, ਉਹਦੇ ਨਾਲ ਕੋਈ ਫਰਕ ਪਿਆ ਸੀ?
ਥੋੜ੍ਹਾ ਮਤਲਬ ਅਰਾਈਵਲ ਘਟੀ ਸੀ, ਘਟਦੀ ਵੱਧਦੀ ਰਹਿੰਦੀ ਹੈ, ਬਰਸਾਤ ਨੂੰ ਥੋੜ੍ਹੀ ਘਟ ਜਾਂਦੀ ਹੈ, ਪਰ ਬਰਸਾਤ ਤੋਂ ਬਾਅਦ ਮੌਸਮ ਸੈੱਟ ਹੋਣ ਤੇ ਦੁਬਾਰਾ ਸਹੀ ਆਪਣੀ ਕਣਕ ਆ
ਜਿਹੜੀ ਹੁਣ ਆਪਾਂ ਡੇਲੀ ਖਰੀਦ ਕਰਦੇ ਹਾਂ, ਉਹਦੀ ਲਿਫਟਿੰਗ ਹੋ ਜਾਂਦੀ ਹੈ ਟਾਈਮ ਦੇ ਨਾਲ?
ਹਾਂ, ਅਗਲੇ ਦਿਨ ਲਿਫਟਿੰਗ ਸਾਡੇ ਕੋਲ ਟਰੱਕ ਆਉਂਦੇ ਆ, ਟਰੱਕ ਲਿਫਟਿੰਗ ਸਟਾਰਟ ਹੋ ਜਾਂਦੀ ਹੈ।
ਓਕੇ। ਤੁਸੀਂ ਇੱਥੇ ਆੜ੍ਹਤੀ ਆ ਜੀ?
ਹਾਂਜੀ।
ਤੇ ਅੱਜ ਜਿਹੜੀ ਪ੍ਰੋਬਲਮ ਆਈ ਸੀ, ਕਹਿੰਦੇ ਵੀ ਥੋੜੀ ਦੇਰ ਵਾਸਤੇ ਲਿਫਟਿੰਗ ਰੁਕ ਗਈ ਸੀ, ਉਹਦਾ ਕੀ ਕਾਰਨ ਸੀ?
ਕੁਛ ਵੀ ਆ, ਕਈ ਵਾਰੀ ਟਰੱਕ ਨਹੀਂ ਮਿਲਦੇ, ਯੂਨੀਅਨ 'ਚ ਨਹੀਂ ਮਿਲਦੇ, ਕਈ ਵਾਰੀ ਗੋਦਾਮਾਂ 'ਚ ਖੜੇ ਹੁੰਦੇ ਆ, ਕੋਈ ਪ੍ਰੋਬਲਮ ਆ ਜਾਂਦੀ ਹੈ।
ਜੀ ਜੀ।
ਵੈਸੇ ਜੋ ਸੀਜ਼ਨ ਸਟਾਰਟ ਆ, ਕੋਈ ਦਿੱਕਤ ਆਈ ਨਹੀਂ, ਅੱਜ ਪਹਿਲਾ ਦਿਨ ਹੀ ਹੋਇਆ ਜੀ।
ਕਿੰਨੀ ਕੁ ਦੇਰ ਵਾਸਤੇ ਉਹ ਪ੍ਰੋਬਲਮ ਆਈ ਸੀ?
ਇਹ 2 ਕੁ ਵਜੇ ਤੱਕ ਸੀਗਾ ਜੀ, 2 ਵਜੇ ਤੋਂ ਬਾਅਦ ਟਰੱਕ ਆਉਣੇ ਸ਼ੁਰੂ ਹੋ ਗਏ ਸੀ। ਕਾਫੀ ਟਰੱਕ ਆਏ, ਗੱਡੀਆਂ ਸਾਡੇ ਵੀ ਲੋਡ ਹੋਈਆਂ।
ਤੇ ਹੁਣ ਠੀਕ ਹੈ ਹੁਣ?
ਹਾਂਜੀ।
ਹੁਣ ਲਿਫਟਿੰਗ ਨਾਰਮਲ ਹੋ ਰਹੀ ਹੈ?
ਬਿਲਕੁਲ, ਬਿਲਕੁਲ ਜੀ।
ਤੇ ਇਸ ਵੇਲੇ ਅਸੀਂ ਖੜੇ ਹਾਂ ਜੀ ਨਕੋਦਰ ਮੰਡੀ ਦੇ ਵਿੱਚ ਤੇ ਪਤਾ ਲੱਗਾ ਸੀ ਥੋੜੀ ਜਿਹੀ ਲਿਫਟਿੰਗ ਦੀ ਪ੍ਰੋਬਲਮ ਆਈ ਸੀ, ਜਿਸ ਕਰਕੇ ਮਤਲਬ ਕਿਸਾਨਾਂ ਦੀ ਜਿਹੜੀ ਕਣਕ ਸੀ ਉਹ ਚੁੱਕੀ ਨਹੀਂ ਜਾ ਰਹੀ। ਪਰ ਹੁਣ ਆੜ੍ਹਤੀਆਂ ਨੇ ਵੀ ਦੱਸਤਾ, ਮੰਡੀ ਇੰਚਾਰਜ ਨੇ ਵੀ ਦੱਸਤਾ ਤੇ ਕਿਸਾਨਾਂ ਨੇ ਵੀ ਦੱਸਤਾ ਕਿ ਹੁਣ ਨਕੋਦਰ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਨਾਲ ਦੀ ਨਾਲ ਸੇਲ ਹੋ ਰਹੀ ਹੈ ਤੇ ਨਾਲ ਦੀ ਨਾਲ ਮਤਲਬ ਲਿਫਟਿੰਗ ਹੋ ਰਹੀ ਹੈ।